ਦੋ ਲੱਖ ਰੁਪਈਆ ਤੇਲੰਗਾਨਾ ਦੇ ਕਿਸਾਨਾਂ ਦਾ ਕਰ ਦਿੱਤਾ ਉਹਨਾਂ ਨੇ ਮਾਫ, ਤੇ ਹੁਣ ਇਹਦਾ ਦਬਾਅ ਜਿਹੜਾ ਬਣੇਗਾ ਮੋਦੀ ਸਾਹਿਬ ਤੇ। ਤਾਂ ਕਾਂਗਰਸ ਬੜੀ ਸੋਚ ਸਮਝ ਕੇ ਗੁੱਟੀ ਫਿੱਟ ਕਰ ਰਹੀ ਹੈ ਇਹਨਾਂ ਦਿਨਾਂ ਦੇ ਵਿੱਚ ਕਿ ਠੀਕ ਆ, ਸਾਢੇ ਛੇ ਲੱਖ ਕਰੋੜ ਦਾ ਕਰਜ਼ਾ ਪਹਿਲਾਂ ਹੀ ਆ ਤੇਲੰਗਾਨਾ ਤੇ, ਕੋਈ ਪੰਜਾਹ ਹਜ਼ਾਰ ਕਰੋੜ ਦਾ ਹੋਰ ਚੜ੍ਹ ਜੂਗਾ, ਸੱਤ ਹਜ਼ਾਰ ਕਰੋੜ ਹੋ ਜਾਊਗਾ, ਕੋਈ ਦਿੱਕਤ ਨਹੀਂ ਹੈ, ਪਰ ਨਰਿੰਦਰ ਮੋਦੀ ਤੇ ਇੱਕ ਪ੍ਰੈਸ਼ਰ ਜਿਹੜਾ ਬਣਾ ਦਿਓ। ਪੰਧੇਰ ਸਾਹਿਬ ਆ ਗਏ ਸੀ ਨਾਲ ਦੀ ਨਾਲ, ਕਹਿੰਦੇ ਕਿ ਹਾਂਜੀ ਤੁਸੀਂ ਵੀ ਕਰੋ, ਕਾਰਪੋਰੇਟ ਦਾ ਇੰਨਾ ਕਰਦਾ। ਹਾਲਾਂਕਿ ਇਹ ਵੀ ਝੂਠ ਬੋਲਦੇ ਆ, ਇਹ ਵੀ ਇੱਕ ਝੂਠ ਹੈ ਜਿਹੜੇ ਵੱਡੇ ਵੱਡੇ ਵਿਦਵਾਨ ਬੋਲਦੇ ਆ ਕਿ ਕਾਰਪੋਰੇਟ ਦਾ ਟੈਕਸ ਇੰਨਾ ਮਾਫ ਕਰ ਦਿੱਤਾ। ਕਾਰਪੋਰੇਟ ਦਾ ਟੈਕਸ ਕਦੇ ਵੀ ਇੰਨਾ ਸਿੱਧਾ, ਜਿਹਨੂੰ ਆਪਾਂ ਲੰਮਸਮ ਕਹਿ ਦਿੰਦੇ ਕਿ ਮਾਫ ਨਹੀਂ ਹੁੰਦਾ, ਰਾਈਟ ਆਫ ਹੁੰਦਾ ਖਾਤਿਆਂ 'ਚ। ਔਰ ਜਿਹੜੇ ਇੱਥੇ ਇੱਥੇ ਹੁਣੇ ਮੈਂ ਭੱਟੀ ਸਾਹਿਬ ਨੂੰ ਦੇਖਿਆ ਸੀ, ਉਹ ਬੈਂਕਰ ਨੇ, ਉਹ ਤੁਹਾਨੂੰ ਦੱਸ ਵੀ ਦੇਣਗੇ ਕਿ ਰਾਈਟ ਆਫ ਦਾ ਮਤਲਬ ਕੀ ਹੁੰਦਾ। ਹੁਣੇ ਮੈਂ ਭੱਟੀ ਸਾਹਿਬ ਨੂੰ ਦੇਖ ਰਿਹਾ ਸੀਗਾ ਕਿ ਉਹ ਵੀ ਲਾਈਵ ਜੁੜੇ ਆ, ਬੈਂਕਰ ਨੇ ਉਹ, ਉਹ ਤੁਹਾਨੂੰ ਦੱਸ ਦੇਣਗੇ। ਤਾਂ ਉਹ ਕਿਸਾਨ ਆਗੂ ਵੀ ਗਾਂਹ ਦੀ ਗਾਂਹ ਕੁਝ ਵਿਦਵਾਨਾਂ ਤੋਂ ਸੁਣ ਕੇ, ਉਹ ਰਾਈਟ ਆਫ ਹੁੰਦਾ। ਰਾਈਟ ਆਫ ਦਾ ਮਤਲਬ ਤੁਸੀਂ ਸਮਝਦੇ ਹੋ ਕਿ ਤਿੰਨ ਮਹੀਨੇ ਜਿਸ ਵੀ ਬੰਦੇ ਦੀ ਜਾਂ ਫਰਮ ਦੀ ਕਿਸ਼ਤ ਨਹੀਂ ਆਉਂਦੀ ਤਾਂ ਇੰਟਰਸਟ ਨਹੀਂ ਆਉਂਦਾ, ਤਾਂ ਉਸ ਨੂੰ ਬੈਂਕ ਦੇ ਖਾਤੇ ਚੋਂ ਹਟਾ ਦਿੱਤਾ ਜਾਂਦਾ, ਤਾਂ ਕਿ ਬੈਂਕ ਦਾ ਜਿਹੜਾ ਸਾਲਾਨਾ ਹਿਸਾਬ ਕਿਤਾਬ ਹੁੰਦਾ ਉਹਦੇ ਤੇ ਫਰਜ਼ ਨਾ ਪਵੇ, ਉਹਦੀ ਬੈਲੈਂਸ ਸ਼ੀਟ ਖਰਾਬ ਨਾ ਹੋਵੇ। ਸੋ ਗੱਲ ਇਹ ਆ ਕਿ ਹੁਣ ਇਹ ਦੇਖਣਾ ਹੋਏਗਾ ਕਿ ਮੋਦੀ ਸਾਹਿਬ ਇਸ ਪ੍ਰੈਸ਼ਰ ਨੂੰ ਕਿਵੇਂ ਹੈਂਡਲ ਕਰਦੇ ਆ, ਕਿਉਂਕਿ ਬਹੁਤ ਸਾਰੀਆਂ ਖੇਤਰੀ ਫੋਰਸਸ ਜਿਹੜੀਆਂ ਕਿ ਇਹਨਾਂ ਦਾ ਸਹਾਰਾ ਨੇ, ਉਹ ਵੀ ਕਿਸਾਨ ਆਧਾਰਿਤ ਜਾਂ ਰਾਖਵਾਂਕਰਨ ਆਧਾਰਿਤ ਰਾਜਨੀਤੀ ਕਰਦੀਆਂ ਨੇ। ਇਸ ਕਰਕੇ ਕਾਂਗਰਸ ਨੇ ਬੜਾ ਵੱਡਾ ਦਾਅ ਖੇਡ ਦਿੱਤਾ। ਪਹਿਲਾ ਸਦਨ, ਪਹਿਲਾ ਸੈਸ਼ਨ, ਉਹ ਤੋਂ ਪਹਿਲਾਂ ਹੀ ਤੇਲੰਗਾਨਾ 'ਚ ਆਪਣੀ ਸਰਕਾਰ ਦੇ ਜ਼ਰੀਏ ਦੋ ਦੋ ਲੱਖ ਦੀ ਕਰਜ਼ ਮਾਫੀ ਕਰ ਦਿੱਤੀ। ਤਾਂ ਇਹਦੇ ਨਾਲ ਕੀ ਹੈ ਕਿ ਇੰਡੀਆ ਗੱਠਜੋੜ ਦੇ ਨਾਲ ਜਥੇਬੰਦੀਆਂ ਦਾ ਜਿਹੜਾ ਹੈ ਉਹ ਕਹਿ ਲਓ ਕਿ ਸੌਫਟ ਕਾਰਨਰ ਰਹੇਗਾ। ਹੁਣ ਭੁੱਲ ਜਾਣਗੇ ਨਵਉਦਾਰਵਾਦੀ ਨੀਤੀਆਂ ਵਗੈਰਾ। ਤਾਂ ਯਾਨੀ ਤਾਂ ਦੂਸਰੇ ਪਾਸੇ ਤੋਂ ਨਰਿੰਦਰ ਮੋਦੀ ਤੇ ਲਗਾਤਾਰ ਲਗਾਤਾਰ ਦਬਾਅ ਬਣੇਗਾ ਕਿ ਭਾਈ ਤੁਸੀਂ ਵੀ ਕੁਝ ਸੋਚੋ ਕਿਸਾਨਾਂ ਦਾ, ਕਿਉਂਕਿ ਕਿਸਾਨ ਵੋਟ ਬਹੁਤ ਜ਼ਿਆਦਾ ਪੂਰੇ ਇੰਡੀਆ 'ਚ। ਸੋ ਇਸ ਕਰਕੇ ਤੇਲੰਗਾਨਾ ਬੇਸ਼ੱਕ ਉਹਨਾਂ ਤੇ ਕਰਜ਼ਾ ਹੈ, ਹਾਲਾਂਕਿ ਉਹਨਾਂ ਦੀ ਜੀਡੀਪੀ ਵੀ ਆਪਣੇ ਨਾਲੋਂ ਕਾਫੀ ਵੱਡੀ ਆ, ਵਸੋਂ ਤੇ ਲਗਭਗ ਕੋਈ ਆਪਣੇ ਤੋਂ ਉਹਨਾਂ ਦੀ ਮਸੀਂ ਕੋਈ ਚਾਲੀ ਪੰਜਾਹ ਲੱਖ ਜ਼ਿਆਦਾ ਹੋਣੀ ਆ, ਪਰ ਜੀਡੀਪੀ ਉਹਨਾਂ ਦੀ ਸਾਡੇ ਤੋਂ ਆਲਮੋਸਟ ਢਾਈ ਗੁਣਾ ਜ਼ਿਆਦਾ ਹੋਣੀ ਹੈ, ਮੇਰਾ ਮੰਨਣਾ ਹੈ। ਤਾਂ ਯਾਨੀ ਉਹ ਇੰਨਾ ਕੁ ਝਟਕਾ ਸਹਿ ਸਕਦੇ ਸੀ, ਉਹਨਾਂ ਨੇ ਸਹਿ ਲਿਆ ਤੇ ਨਰਿੰਦਰ ਮੋਦੀ ਨੂੰ ਕਸੂਤਾ ਫਸਾ ਦਿੱਤਾ, ਜਾਂ ਨਰਿੰਦਰ ਮੋਦੀ ਦੇ ਸਹਿਯੋਗੀ ਜਿਹੜੇ ਆ ਅੰਡਰ ਪ੍ਰੈਸ਼ਰ ਜਾਣਗੇ ਕਿ ਹਾਂ ਭਾਈ ਤੁਸੀਂ ਵੀ ਮਾਫ ਕਰੋ। ਹਾਲਾਂਕਿ ਮੇਰਾ ਮੰਨਣਾ ਕਿ ਕਿਸਾਨਾਂ ਨੂੰ ਇੰਨੀ ਕੁ ਆਮਦਨ ਦਿਓ, ਇੰਨਾ ਕੁ ਵਧੀਆ ਉਹਨਾਂ ਦਾ ਜੀਵਨ ਹੋਵੇ ਕਿ ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਜ਼ਰੂਰਤ ਨਾ ਪਵੇ।
ਕਿਉਂਕਿ ਕਰਜ਼ੇ ਮਾਫ ਕਰੋਗੇ ਤਾਂ ਅਖੀਰ ਉਹ ਕਰਜ਼ੇ ਜਿਹੜੇ ਆ ਨਾ, ਉਹ ਚੜ੍ਹਨੇ ਉੱਥੇ ਹੀ ਆ, ਉਹਨਾਂ ਤੇ ਹੀ ਚੜ੍ਹਨੇ ਆ। ਕਰਜ਼ੇ ਫੇਰ ਸਟਾਰਟ ਹੋ ਜਾਣਗੇ। ਜਿਹੜਾ ਵਿਚਾਰਾ ਪਹਿਲਾਂ ਹੀ ਕਰਜ਼ਾ ਲੈ ਕੇ ਖੇਤੀਬਾੜੀ ਕਰਦਾ, ਬਾਅਦ 'ਚ ਜੇ ਇੱਕ ਵਾਰੀ ਮਾਫ ਕਰ ਦਿਓਗੇ, ਬਾਅਦ 'ਚ ਕਿਹੜਾ ਲੋੜਾਂ ਨਹੀਂ ਪੈਣੀਆਂ, ਬਾਅਦ 'ਚ ਫੇਰ ਪੈਂਦੀਆਂ ਨੇ। ਧੰਨਵਾਦ ਜੀ ਰੰਧਾਵਾ ਸਾਹਿਬ, ਧੰਨਵਾਦ। ਲਵਪ੍ਰੀਤ ਜੀ, ਕੀਤਾ ਸੀਗਾ ਜੀ, ਹਾਂਜੀ, ਪਰ ਉਹਨਾਂ ਨੇ ਬਾਅਦ ਦੇ ਵਿੱਚ ਪਹਿਲੀ ਵਾਲੀ ਜਿਹੜੀ ਉਹ ਐਲਾਨ ਨਹੀਂ ਸੀਗੀ ਕਰਜ਼ ਸਕੀਮ, ਉਹਦੇ ਤੋਂ ਬਿਲਕੁਲ ਉਲਟ ਕੀਤਾ ਸੀਗਾ, ਬਿਲਕੁਲ ਹੀ ਉਲਟ ਕੀਤਾ ਸੀਗਾ, ਸ਼ਰਤਾਂ ਦੇ ਤਹਿਤ ਕੀਤਾ ਸੀ ਔਰ ਉਹ ਵੀ ਸਿਰਫ ਸੁਸਾਇਟੀਆਂ ਦਾ ਕੀਤਾ ਸੀ, ਜਦ ਕਿ ਉਹਨਾਂ ਨੇ ਕੰਪੇਨ ਦੇ ਦੌਰਾਨ ਇਹ ਗੱਲ ਕਹੀ ਸੀਗੀ ਕਿ ਅਸੀਂ ਸ਼ਾਹੂਕਾਰਾਂ ਵਾਲਾ ਕਰਜ਼ਾ ਵੀ ਜਿਹੜਾ ਤੁਹਾਡਾ ਨਾ ਮੈਂ ਮਾਫ ਕਰ ਦੂੰਗਾ, ਕੋਈ ਚੱਕਰ ਨਹੀਂ ਹੈਗਾ। ਸੋ ਉਹ ਬਾਅਦ ਦੇ ਵਿੱਚ ਉਹਨਾਂ ਨੇ ਸ਼ਰਤਾਂ ਦੇ ਤਹਿਤ ਬੰਦ ਕੀਤਾ ਸੀਗਾ, ਵੰਡਿਆ ਸੀਗਾ, ਉਹ ਸੌਰੀ ਮਾਫ ਕੀਤਾ ਸੀਗਾ। ਚਲੋ ਰਜੀਵ ਕੁਮਾਰ ਜੀ, ਇਦਾਂ ਹੁੰਦਾ ਅਕਸਰ ਕਿ ਕਦੇ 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 ਮਤਲਬ ਕਾਨੂੰਨ ਤੇ ਭਰੋਸਾ ਹੋ ਜਾਂਦਾ ਹੈ, ਕਾਨੂੰਨ ਨਾਲ ਇਸ਼ਕ ਹੋ ਜਾਂਦਾ ਹੈ, ਕਦੇ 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 ਫਿਰ ਇਦਾਂ ਵੀ ਹੁੰਦਾ। ਵਿਕਰਮ ਜੀ, thank you ਜੀ। ਠੇਕੇ ਵਾਲੀ ਪਾਲਿਸੀ ਬਣਾਉਣੀ ਚਾਹੀਦੀ ਹੈ ਜ਼ਮੀਨਾਂ ਤੇ, ਐਮ ਐਸ ਪੀ ਤਿੰਨ ਪਰਸੈਂਟ ਵਧਾ, ਠੇਕਾ ਵੀਹ ਪਰਸੈਂਟ। ਗੁਰਜੀਤ ਡੋਡ ਜੀ ਕਹਿੰਦੇ ਆ ਕਿ ਵੀਹ ਪਰਸੈਂਟ ਠੇਕਾ ਜਿਹੜਾ, ਤੁਹਾਡੀ ਗੱਲ ਕਲੀਅਰ ਨਹੀਂ ਹੈ ਜੀ। ਐਮ ਐਸ ਪੀ ਤਿੰਨ ਪਰਸੈਂਟ ਵਧਿਆ, ਠੇਕਾ ਵੀਹ ਪਰਸੈਂਟ। ਗੁਰਜੀਤ ਡੋਡ, ਅੱਛਾ ਤੁਸੀਂ ਕਹਿ ਰਹੇ ਹੋ ਕਿ ਠੇਕਾ ਨਹੀਂ, ਠੇਕੇ ਵਾਲੀ ਪਾਲਿਸੀ ਫਿਰ ਜੇ ਬਣਾਉਣਗੇ ਤਾਂ ਆਪਾਂ ਹੀ ਚੀਕਾਂ ਮਾਰਾਂਗੇ ਕਿ ਕਿਸਾਨਾਂ ਨਾਲ ਧੱਕਾ ਹੋ ਗਿਆ ਜੀ, ਕਿਸਾਨਾਂ ਨਾਲ ਤਾਂ। ਉਹ ਤਾਂ ਬਣਾ ਦੇਣਗੇ, ਉਹ ਤਾਂ ਬਹੁਤ ਜਲਦੀ ਬਣਾ ਦੇਣਗੇ, ਉਹ ਤਾਂ ਟੈਕਸ ਵਾਲੇ ਦਾਇਰੇ 'ਚ ਵੀ ਲੈ ਆਉਣਗੇ। ਜਿਹੜੇ ਠੇਕੇ ਤੇ ਦੇ ਕੇ ਜ਼ਮੀਨ ਚੰਡੀਗੜ੍ਹ 'ਚ ਰਹਿੰਦੇ ਨੇ, ਉਹ ਤਾਂ ਉਹਨਾਂ ਨੂੰ ਟੈਕਸ ਵਾਲੇ ਦਾਇਰੇ 'ਚ ਵੀ ਲੈ ਆਉਣਗੇ, ਪਰ ਧਰਨੇ ਆਪਾਂ ਹੀ ਲਾਉਣ ਲਾਉਣ ਚੱਲ ਜਾਵਾਂਗੇ ਕਿ ਕਿਸਾਨਾਂ ਤੇ ਇੱਕ ਹੋਰ ਹਮਲਾ ਹੋ ਗਿਆ ਜੀ। ਮੇਰੀਆਂ ਗੱਲਾਂ ਕੌੜੀਆਂ ਨੇ ਹਜ਼ੂਰ, ਪਰ ਗੱਲਾਂ ਹਕੀਕਤ ਦੀ ਚਾਸ਼ਨੀ 'ਚ ਭਿੱਜ ਕੇ ਆਉਂਦੀਆਂ ਨੇ, ਫਿਰ ਅਸੀਂ ਦੂਜੇ ਪਾਸੇ ਹੋ ਜਾਵਾਂਗੇ। ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਐਮ ਐਸ ਪੀ ਤਿੰਨ ਫੀਸਦ ਵਧਿਆ, ਜ਼ਮੀਨਾਂ ਦਾ ਠੇਕਾ ਵੀਹ ਫੀਸਦ ਵਧਿਆ, ਤੇ ਜ਼ਮੀਨਾਂ ਦਾ ਠੇਕਾ ਵਧਾਉਣਾ ਵਧਾਉਣਾ ਕਿਹਨੇ ਆ? ਸਾਡੇ ਬੰਦਿਆਂ ਨੂੰ ਨਹੀਂ ਪਤਾ ਕਿ ਜਿਹੜੇ ਯਾਰ ਜ਼ਮੀਨ ਠੇਕੇ ਤੇ ਲੈਂਦੇ ਆ, ਚਲੋ ਕੋਈ ਅਮੀਰ ਵੀ ਲੈਂਦੇ ਹੋਣੇ ਖੇਤੀਬਾੜੀ ਵਾਸਤੇ, ਤੇ ਜਿਹੜੇ ਬੇਜ਼ਮੀਨੇ ਲੈਂਦੇ ਉਹਨਾਂ ਨੂੰ ਕੁਝ ਚਾਰ ਪੈਸੇ ਘੱਟ ਰਿਆਇਤ ਦੇ ਦਿਓ ਯਾਰ। ਮੈਂ ਸਮਝ ਗਿਆ ਗੁਰਜੀਤ ਜੀ, ਮੈਂ ਬਹੁਤ ਚੰਗੀ ਤਰ੍ਹਾਂ ਸਮਝ ਗਿਆ ਤੁਹਾਡੀ ਗੱਲ, ਤੁਹਾਡੀ ਗੱਲ ਨੂੰ ਮੈਂ ਵਾਜਬ ਤਰੀਕੇ ਨਾਲ ਸਮਝਿਆ ਤੇ ਉਹਦਾ ਜਵਾਬ ਦਿੱਤਾ ਹੈ। ਤੇ ਮੈਂ ਉਹੀ ਗੱਲ ਕਹਿ ਰਿਹਾ ਕਿ ਠੇਕੇ ਠੇਕਿਆਂ ਠੇਕੇ ਵਧਾਉਂਦਾ ਕੌਣ ਆ? ਠੇਕੇ ਅਸੀਂ ਵਧਾਉਂਦੇ ਆ। ਆ ਪਿੱਛੇ ਜੇ ਖਰਾਬਾ ਹੋਇਆ ਸੀ, ਮੈਂ ਹੁਣ ਗੱਲ ਕਰਨੀ ਨਹੀਂ, ਮੈਂ ਉਹੀ ਕਹਿੰਦਾ, ਮੈਂ ਜਿਵੇਂ ਤਾਰੀ ਜਜ਼ਬਾਤਾਂ ਤੇ ਕਾਬੂ ਰੱਖ, ਮੈਂ ਆਪਦਾ ਕਾਬੂ ਰੱਖਦਾ ਹੁੰਦਾ ਕਿ ਚੈਨਲ ਦਾ ਪ੍ਰੋਗਰਾਮ ਆ, ਪਰ ਕਈ ਵਾਰ ਗੱਲ ਮਿਸਾਲ ਦੇਣੀ ਪੈਂਦੀ ਆ। ਸਾਡੇ ਇੱਥੇ ਸਭ ਕੁਝ ਤਬਾਹ ਹੋ ਗਿਆ ਸੀ ਪਿਛਲੇ ਸਾਲ, ਕਣਕਾਂ ਬਿਲਕੁਲ ਮੇਰੇ ਪਿੰਡ ਵਾਲੇ ਏਰੀਏ ਦੇ ਵਿੱਚ ਸੌ ਫੀਸਦ ਨੁਕਸਾਨ ਸੀਗਾ, ਆਲਮੋਸਟ ਸੌ ਫੀਸਦ।
ਤਾਂ ਹੋਇਆ ਕੀ ਕਿ ਮਤਲਬ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਵੀ ਕੋਈ ਛੋਟ ਦਿੱਤੀ। ਮੇਰੇ ਕੋਲ ਥੋੜ੍ਹੀ ਜਿਹੀ ਪੈਲੀ ਆ, ਉਹੀ ਠੇਕੇਦਾਰ ਐਤਕੀ ਵੀ ਆ ਮੇਰਾ, ਉਹ ਪਿਛਲੇ ਸੀ, ਤੇ ਉਹ ਸੜਕ ਤੇ ਤੁਰਿਆ ਜਾਂਦਾ ਸੀ। ਮੈਂ ਖਿਲਾਰ ਕੇ ਉਹਨੂੰ ਕਿਹਾ, ਜੋ ਰੇਟ ਸੀਗਾ ਉਸ ਟਾਈਮ ਪਿਛਲੇ ਸਾਲ, ਹੁਣ ਮੈਨੂੰ ਯਾਦ ਨਹੀਂ, ਤੇ ਮੈਂ ਉਹਨੂੰ ਲਾ ਕੇ ਉੱਕਾ ਪੁੱਕਾ ਮੈਂ ਕਿਹਾ, ਲੈ ਵੀ ਮਿੱਤਰਾ, ਪਰਮਾਤਮਾ ਨੇ ਜੋ ਕੀਤਾ ਸੋ ਕੀਤਾ, ਮੈਂ ਇਹਦੇ 'ਚ ਕੁਛ ਨਹੀਂ ਕਰ ਸਕਦਾ, ਮੈਂ ਇੰਨਾ ਕਰ ਸਕਦਾ, ਮੇਰੇ ਕੋਲ ਥੋੜ੍ਹੀ ਜਿਹੀ ਜ਼ਮੀਨ ਹੈ ਜਿਹੜੀ ਤੂੰ ਵਾਹੁਣਾ ਹੈ, ਭਰਾ ਹੈ, ਲੈ ਇੰਨੇ ਘੱਟ ਦੇ ਦੇ, ਜੇ ਹੋਰ ਘੱਟ ਕਰਨੇ ਤਾਂ ਦੱਸ ਦੇ, ਮੈਂ ਕੋਈ ਸ਼ਾਹੂਕਾਰ ਨਹੀਂ ਹੈਗਾ, ਪਰ ਇੰਨਾ ਕੋਈ ਜਿਗਰਾ ਹੈਗਾ। ਤਾਂ ਉਸੇ ਬੰਦੇ ਨੇ ਆ ਕੇ ਮੈਨੂੰ ਫੇਰ ਦੱਸਿਆ ਕਿ ਯਾਰ ਪਿੰਡ 'ਚ ਕਿਸੇ ਹੋਰ ਬੰਦੇ ਨੇ, ਜਿਹੜੇ ਬੰਦੇ ਠੇਕੇ ਤੇ ਲੈ ਕੇ ਵਾਹੁੰਦੇ ਵਿਚਾਰੇ ਗੁਜ਼ਾਰਾ ਕਰਦੇ, ਕਿਸੇ ਨੇ ਇੱਕ ਰੁਪਈਆ ਨਹੀਂ ਛੱਡਿਆ। ਈਵਨ that ਸਾਡੇ ਮੁੰਡਾ ਵਾਲੀਬਾਲ ਖੇਡਦਾ, ਤੇ ਮੈਂ ਉਹਨੂੰ ਇੱਕ ਇੱਕ ਦਿਨ ਪੁੱਛ ਲਿਆ, ਬਹੁਤ ਜ਼ਬਰਦਸਤ ਵਾਲੀਬਾਲ ਖੇਡਦਾ। ਹੁਣ ਗੱਲਾਂ ਕਰਨੀਆਂ ਕਰਨੀਆਂ ਪੈਂਦੀਆਂ ਕਈ ਵਾਰ, ਮਾਫ ਕਰਨਾ। ਤੇ ਉਹ ਉਹਦਾ ਮੋਟਰਸਾਈਕਲ ਨਹੀਂ ਸੀ ਹੈਗਾ, ਤੇ ਮੈਂ ਪੁੱਛਿਆ ਕਿ ਯਾਰ ਤੁਰ ਕੇ ਆਇਆ, ਕੀ ਗੱਲ ਹੈ ਅੱਜ, ਕਿਉਂਕਿ ਢਾਣੀ ਆ ਉਹਨਾਂ ਦੀ। ਤੇ ਉਹਨੇ ਕਿਹਾ ਕਿ ਬਾਈ ਮੋਟਰਸਾਈਕਲ ਵੇਚਤਾ। ਮੈਂ ਕਿਹਾ ਕਾਹਤੋਂ? ਕਹਿੰਦਾ ਠੇਕਾ ਦੇਣਾ ਸੀਗਾ। ਤੇ ਬਾਅਦ ਚ ਪਤਾ ਲੱਗਿਆ ਕਿ ਠੇਕਾ ਸਕੇ ਚਾਚੇ ਤਾਏ ਨੂੰ ਦੇਣਾ ਸੀਗਾ। ਤੇ ਮੈਂ ਕਿਹਾ ਕੁਝ ਘੱਟ ਨਹੀਂ ਸੀ ਕੀਤਾ, ਕਿਉਂਕਿ ਕਣਕ ਤੇ ਹੋਈ ਨਹੀਂ। ਕਹਿੰਦਾ ਇੱਕ ਰੁਪਈਆ ਨਹੀਂ ਛੱਡਿਆ, ਇੱਕ ਰੁਪਈਆ ਨਹੀਂ ਛੱਡਿਆ। ਸੋ ਇਹੋ ਜਿਹੀਆਂ ਕਹਾਣੀਆਂ ਜਿਹੜੀਆਂ ਨੇ ਨਾ, ਉਹ ਸਾਨੂੰ ਵੀ ਥੋੜ੍ਹਾ ਜਿਹਾ ਨਾ ਸੋਚਣਾ ਚਾਹੀਦਾ ਇੱਕ ਦੂਜੇ। ਭਾਈਚਾਰਾ ਭਾਈਚਾਰਾ ਅਸੀਂ ਕਰਦੇ ਰਹਿੰਦੇ ਹਾਂ, ਭਾਈਚਾਰਾ ਇੱਦਾਂ ਨਿਭਦਾ ਹੁੰਦਾ ਹੈ ਕਿ ਔਖੇ ਵੇਲੇ ਥੋੜ੍ਹਾ ਜਿਹਾ ਛੱਡੋ। ਕਿ ਹੁਣ ਪੰਜਾਹ ਪੰਜਾਹ ਕਿੱਲੇ ਠੇਕੇ ਤੇ ਦੇਣ ਵਾਲੇ ਜਿਹੜੇ ਆ, ਜੇ ਉਹ ਠੇਕਾ ਕੋਈ ਦੋ ਪੰਜ ਪੰਜ ਪਰਸੈਂਟ ਵਧਾ ਲੈਣ ਸਾਲ ਦਾ, ਤਾਂ ਕੀ ਫਰਕ ਪੈਂਦਾ? ਪਰ ਦੂਜੇ ਨੂੰ ਕਿੰਨਾ, ਜਿਹੜਾ ਕੋਈ ਥੋੜ੍ਹੀ ਜ਼ਮੀਨ ਲੈ ਕੇ ਵਾਹੁਣ ਵਾਲਾ, ਉਹਨੂੰ ਤਾਂ ਬਹੁਤ ਵੱਡੀ ਹੋ ਸਕਦੀ ਹੈ।